ਮੁਸ਼ਾਰਫੂ ਜ਼ਿਲ੍ਹਾ ਪੁਲਿਸ ਹਟੇ ਕਾਉਂਟਰ ਇੰਟੈਲੀਜੈਂਸ ਅੰਦਰ ਨੇ ਸੈਂਟਰਲ ਏਜੰਸੀਜ਼ ਦੇ ਕੋਆਰਡੀਨੇਸ਼ਨ ਦੇ ਨਾਲ ਜਿਹੜਾ ਹੈਗਾ ਇੱਕ ਬੰਦਾ ਗ੍ਰਿਫਤਾਰ ਕੀਤਾ ਜਿਹਦਾ ਨਾਮ ਹੈਗਾ ਹਰਪ੍ਰੀਤ ਸਿੰਘ ﺍﻟियास ਪਾਸਟਰ ਜੌਨਸਨ ਆ ਆ ਬੰਦੇ ਦੀ ਉਮਰ ਜਿਹੜੀ ਹੈਗੀ ਲਗਭਗ 35 ਈਅਰਸ ਦੇ ਆਸ-ਪਾਸ ਹੈ ਜੀ ਤੇ ਆ ਪਾਕਿਸਤਾਨ ਦੇ ਜਿਹੜੇ ਆਪਰੇਟਿਵਸ ਹੈਗੇ ਆ ਆਈਐਸਆਈ ਦੇ ਉਹਨਾਂ ਦੇ ਇੰਟੈਕ ਸੀਗਾ ਦੋ ਬਾਰ ਪਾਕਿਸਤਾਨ ਵਿਜ਼ਿਟ ਕਰ ਚੁੱਕਿਆ ਪਿਛਲੇ ਸਾਲਾਂ ਚੋਂ ਤੇ ਉਹਨਾਂ ਦੇ ਕੱਚੇ ਹੋਣ ਦੇ ਨਾਲ ਉਹਨਾਂ ਨੂੰ ਕਾਫੀ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਹੈ ਉਹ ਵੀ ਪਾਸੋਂ ਚੜਦਾ ਸੀਗਾ ਜਿਵੇਂ ਕਿ ਜਿਹੜੀ ਹੁਣ ਤੱਕ ਦੀ ਤੱਤੀ ਸੇ ਸਾਹਮਣੇ ਆਇਆ ਹੈਗਾ ਕਿ ਜਿਨੇ ਅਗਨੀਵੀਰ ਜਿਹੜੀ ਆਰਮੀ ਦੀ ਰਿਕਰੂਟਮੈਂਟ ਹੈਗੀ ਉਹਦੇ ਉਹਦੇ ਰਿਲੇਟਡ ਐਡਵਰਟਾਈਜ਼ਮੈਂਟਸ ਵੀ ਸ਼ੇਅਰ ਕੀਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਇਹਨੇ ਯੂਨੀਫਾਰਮ ਦਾ ਪੈਟਰਨ ਵੀ ਉਹਨਾਂ ਨੂੰ ਸ਼ੇਅਰ ਕੀਤਾ ਉਸ ਤੋਂ ਬੱਸ ਸਟੈਂਡ ਰੇਲਵੇ ਸਟੇਸ਼ਨ ਦੀ ਲੋਕੇਸ਼ਨਸ ਵੀ ਜਿਹੜੀ ਹੈਗੀ ਮੋਚਾਰਪੁਰ ਦੇ ਆਸ-ਪਾਸ ਦੇ ਅਲੱਗ-ਅਲੱਗ ਥਾਵਾਂ ਤੇ ਇਸ ਤੋਂ ਮੰਗਦੇ ਰਹੇ ਹੈਗੇ ਇਹਨੇ ਸ਼ੇਅਰ ਕੀਤੀ ਕਿੰਿੰਗ ਕੀਤੀ ਉਹ ਇਹਦੇ ਮੋਬਾਈਲ ਦੇ ਡਾਟਾ ਤੋਂ ਡਿਸਕਲੋਜ਼ ਹੋ ਗਈ ਅ ਜਦੋਂ ਆਪਾਂ ਰਿਟਰੇਵ ਕਰਾਂਗੇ ਉਸ ਨੂੰ ਪਤਾ ਲੱਗੇਗੀ ਤੇ ਇਸ ਤੋਂ ਇਲਾਵਾ ਸਭ ਤੋਂ ਇੰਪੋਰਟੈਂਟ ਜਿਹੜਾ ਹੈਗਾ ਇਹਨੇ ਲਗਭਗ 8 ਤੋਂ 10 ਮੋਬਾਈਲ ਨੰਬਰ ਤੇ ਇੰਡੀਆ ਦੇ ਮੋਬਾਈਲ ਨੰਬਰਾਂ ਤੇ ਬਾਹਰ ਪਾਕਿਸਤਾਨ 'ਚ ਉਹਨੂੰ ਸ਼ੇਅਰ ਕਰਕੇ ਪਾਕਿਸਤਾਨ ਤੇ ਦੁਬਈ 'ਚ ਸ਼ੇਅਰ ਕਰਕੇ ਉਹਨਾਂ ਤੇ ਵਟਸਐਪ ਐਕਟੀਵੇਟ ਕਰਵਾਏਗੇ ਓਟੀਪੀ ਨੇ ਤੁਹਾਨੂੰ SIM ਕਾਰਸ ਨੂੰ ਐਕਟੀਵੇਟ ਕਰਕੇ ਓਟੀਪੀ ਤੁਹਾਨੂੰ ਸ਼ੇਅਰ ਕੀਤਾ ਤੇ ਨੰਬਰ ਉੱਥੇ ਪਾਕਿਸਤਾਨ 'ਚ ਜਾਂ ਦੁਬਈ 'ਚ ਐਕਟੀਵੇਟ ਕਰਵਾ ਲਿਆਗੇ ਜੋ ਕਿ ਆਗੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਹੈ ਜਿਹੜੇ ਆਪਾਂ ਜਿਹੜੇ ISI ਆਪਰੇਟਿਵਸ ਹੈਗੇ ਉਹ ਹੋਰ ਲੋਕਾਂ ਨੂੰ ਸਪਾਇੰਗ 'ਚ ਜਾਂ ਕਿਸੇ ਹੋਰ ਗਲਤ ਕੰਮ 'ਚ ਇਨਵੋਲ ਕਰਨ ਦੇ ਵਾਸਤੇ ਮਿਸਕਲੀਡ ਕਰਨ ਵਾਸਤੇ ਯੂਜ਼ ਕਰ ਸਕਦੇ ਹੈਗੇ ਬੇਸ ਕਰਕੇ ਕਾਫੀ ਇੰਪੋਰਟੈਂਟ ਕੇਸ ਇਸ ਆ ਹੈਗਾ ਇਸ ਨੂੰ ਅਸੀਂ ਹੋਰ ਡੀਟੇਲਡ ਟੈਕਨੀਕਲ ਇਨਵੈਸਟੀਗੇਸ਼ਨ ਤੇ ਬਾਕੀ ਸਾਰੇ ਚ ਚੱਕ ਕਰ ਰਹੇ ਹਾਂ ਹੋ ਸਕਦਾ ਹੋਰ ਵੀ ਕੁਝ ਹੋਵੇ ਸਰ ਪਾਕਿਸਤਾਨ ਗਿਆ ਕਿਸ ਵਿਰਤ ਗਿਆ ਸੀ ਕੋਈ ਧਾਰਮਿਕ ਯਾਤਰਾ ਨੂੰ ਜਾਂ ਜਿਹੜੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਪਾਕਿਸਤਾਨ ਦੀਸਤੇ ਗਿਆ ਹੈਗਾ ਇਹਨੇ ਜਿਹੜਾ ਪਾਕਿਸਤਾਨ ਵਿਜ਼ਿਟ ਕੀਤਾ ਉਸ ਚ ਰੀਜ਼ਨ ਜਿਹੜਾ ਦਿੱਤਾ ਗਿਆ ਹੈਗਾ ਉਹ ਹੈਗਾ ਕਿ ਇਹਦਾ ਇਹਨੇ ਦੱਸਿਆ ਕਿ ਵੀ ਮੈਂ ਪਾਸਟਰ ਹੈਗਾ ਇੱਥੇ ਮੈਂ ਪ੍ਰੇਅਰ ਕਰਦਾ ਹੈਗਾ ਮੇਰਾ ਇੱਕ ਉੱਥੇ ਫੋਲੋਅਰ ਹੈਗਾ ਜਿਹਦਾ ਨਾਮ ਸਾਜਿਦ ਆਏਗਾ ਮੈਂ ਉਹਦੇ ਵਾਸਤੇ ਪਹਿਲਾਂ ਪ੍ਰੇਅਰ ਕੀਤੀ ਸੀਗੀ ਤੇ ਉਹ ਮੇਰੀ ਪ੍ਰੇਅਰ ਤੋਂ ਠੀਕ ਹੋਇਆ ਹੈਗਾ ਉਹਨੇ ਮੈਨੂੰ ਫੇਰ ਆਪਣੀ ਸਿਸਟਰ ਦੀ ਪ੍ਰੇਅਰ ਕਰਨ ਵਾਸਤੇ ਕਿਹਾ ਸਾਜਿਦ ਨੇ ਪਾਕਿਸਤਾਨ ਤੋਂ ਫੇਰ ਮੈਂ ਸਿਸਟਰ ਦੇ ਵਾਸਤੇ ਪ੍ਰੇਅਰ ਕੀਤੀ ਕਿ ਵੀ ਉਹਦਾ ਰਿਸ਼ਤਾ ਜਲਦੀ ਹੋ ਜਾਏ ਤੇ ਫੇਰ ਜਦੋਂ ਉਹਦਾ ਰਿਸ਼ਤਾ ਹੋ ਗਿਆ ਤੇ ਉਹਨੇ ਮੈਨੂੰ ਸ਼ਾਦੀ ਤੇ ਇਨਵਾਈਟ ਕੀਤਾ ਉਹ ਜਿਹੜੀ ਹੈਗੀ ਪੂਰੀ ਗੱਲ ਉਹਨੇ ਦੱਸੀ ਹੈਗੀ ਉਸ ਤਰੀਕੇ ਦਾ ਜਿਹੜਾ ਕਰ ਉਸ ਤੋਂ ਬਾਅਦ ਅਗਲੀ ਜਿਹੜੀ ਵਿਜਿਟ ਕਿਨ ਕੀਤੀ ਹੈਗੀ ਉਹ ਫੇਰ ਸ਼ਾਦੀ ਦੇ ਮੌਕੇ ਕੀਤੀ ਹੈਗੀ ਜਿਹੜਾ ਸਾਜਿਦ ਦਾ ਸਾਜਿਦ ਨਾਮ ਦਾ ਕੋਆਪਰੇਟਿਵ ਜਿਹੜਾ ਦੱਸਿਆ ਹੈਗਾ ਉਹਦੇ ਕਜਨ ਦੇ شادی ਦੇ ਮਾਮਲੇ ਇਹਨੇ ਕੀਤੀ ਹੈਗੀ ਤੇ ਇਸ ਕਰਕੇ ਦੋ ਵਾਰ ਆ ਲਗਭਗ 22-30 ਦਿਨ ਜਿਦਾ ਹੈਗਾ ਪਾਕਿਸਤਾਨ ਵਿਜ਼ਿਟ ਕਰਕੇ ਆਇਆ ਹੈਗਾ ਲਾਹੌਰ ਆ ਜਾ ਕੇ ਰਿਹਾ ਹੈਗਾ ਤੇ ਉਥੋਂ ਫਿਰ ਮੇਬੀ ਅਲੱਗ ਅਲੱਗ ਲੋਕਾਂ ਨੂੰ ਮਿਲਿਆ ਹੋਏਗਾ ਸਾਰੀਆਂ ਚੀਜ਼ਾਂ ਜਿ ਕਿ ਉਹ ਬਾਕੀ ਦੇ ਮੋਬਾਈਲ ਤੋਂ ਉਥੇ ਸਰ ਕੋਈ ਪਾਕਿਸਤਾਨੀ ਜਿਹਾ ਸੋਰੀ ਆਈਐਸਰ ਇੰਟੈਲੀਜੈਂਸ ਹਾਂ ਆਬਵੀਅਸਲੀ ਦੇਖੋ ਜਿਹੜਾ ਬੰਦਾ ਸੈਂਸਿਟਿਵ ਇਨਫੋਰਮੇਸ਼ਨ ਰੀਟਰੀਵ ਕਰਨ ਦੀ ਕੋਸ਼ਿਸ਼ ਕਰਦਾ ਹੈਗਾ ਕਿਸੇ ਵੀ ਇੰਡੀਅਨ ਬੰਦੇ ਤੋਂ ਤੇ ਉਹ ਉਹਦਾ ਕੰਮ ਜਿਹੜਾ ਹੈਗਾ ਉਹ ਤੋਂ ਸਪਾਈਂਗ ਕਰਵਾਉਂਦਾ ਹੈਗਾ ਤੇ ਉਹ ਡੈਫੀਨਿਟਲੀ ਜਿਹੜਾ ਹੈਗਾ ਆਈਐਸਆਈ ਦਾ ਕੋਈ ਨਾ ਕੋਈ ਆਪਰੇਟਿਵ ਜਿਹੜਾ ਟ੍ਰੇਨਡ ਆਪਰੇਟਿਵ ਹੁੰਦਾ ਉਹੀ ਇਸ ਤਰੀਕੇ ਦੇ ਕੰਮ ਕਰਦਾ ਹੈਗਾ ਕਿ ਪਹਿਲਾਂ ਬੰਦੇ ਨੂੰ ਅਟਰੈਕਟ ਕਰਦਾ ਫਿਰ ਉਸ ਤੋਂ ਧੀਰੇ ਧੀਰੇ ਗੱਲਾਂ ਬਾਤਾਂ ਲੈ ਕੇ ਜਾਂ ਉਹਨੂੰ ਪੈਸੇ ਦਾ ਲਾਲਸ ਦੇ ਕੇ ਜਾਂ ਕਿਸੇ ਹੋਰ ਤਰੀਕੇ ਨਾਲ ਜੋ ਜਿਵੇਂ ਕਿ ਇਹਨੂੰ ਜਿਹੜਾ ਹੈਗਾ ਜਿਹੜਾ ਅਸੀਂ ਬੰਦਾ ਪੜਿਆ ਹੈਗਾ ਹਰਪ੍ਰੀਤ ਸਿੰਘ ਇਹਨੂੰ ਪਿਛਲੇ ਲਗਭਗ 2.5 ਸਾਲਾਂ ਚ ਇਨਨ 1 ਲੱਖ ਤੋਂ ਉੱਪਰ ਪੈਸਾ ਇਹਨੇ ਵਕ-ਵਕ ਟਾਈਮ ਤੇ ਦੇ ਅੰਦਰ ਰਏ ਹੈਗੇ ਤੇ ਇਹਦੇ ਬਦਲੇ ਚ ਕੁਝ ਨਾ ਕੁਝ ਨਹੀਂ ਸੱਚਾਈ ਨਹੀਂ ਵਿజిਟ ਤੋਂ ਪਹਿਲਾਂ ਪਹਿਲਾਂ ਸੰਪਰਕ ਆਇਆ ਏ ਫਿਰ ਵਿజిਟ ਕਰਵਾਇਆ ਇਹਨੂੰ ਸਪੱਤ ਦੇ ਸੰਪਰਕ ਸਪੱਤ ਜਿਹੜਾ ਹੈਗਾ ਸੋਸ਼ਲ ਮੀਡੀਆ ਦਾ ਸਰ ਕਿੰਨੇ ਦਿਨਾਂ ਪਾਕਿਸਤਾਨ ਚ ਰਿਹਾ ਸੀਗਾ ਤੇ ਇੱਥੇ ਕੋਈ ਪਹਿਲਾਂ ਕੋਈ ਕੇਸ ਤਾਂ ਨਹੀਂ ਹੈਗਾ ਨਹੀਂ ਅਭੀ ਤਾਂ ਜਿੱਦ ਕੇ ਪਹਿਲਾ ਕੋਈ ਕੇਸ ਨਹੀਂ ਹੈਗਾ ਤੇ ਪਾਕਿਸਤਾਨ ਲਗਭਗ 22 23 ਦਿਨ ਦੋਨੋਂ ਟੀਮਾਂ ਚ ਰਿਹਾ ਹੈ ਸਰ ਇਹਨੇ ਕਿੰਨੀ ਸਚਾਈ ਹੈ ਵੀ ਇਹ ਪਹਿਲਾਂ ਮਧਵੀ ਸ਼ੇਖਸੀ ਉਹ 2700 ਨੇ ਹਾਂਜੀ ਇਹ ਪਹਿਲਾਂ ਹਰਪ੍ਰੀਤ ਸਿੰਘ ਦਾ ਨਾਮ ਸੀਗਾ ਤੇ ਬਾਅਦ ਚ ਇਹਨੇ ਆਪਣਾ ਜਿਹੜਾ ਹੈਗਾ ਰਿਲੀਜਨ ਕਨਵਰਟ ਕਰਕੇ ਤੇ ਉਹ ਵੀ ਹਾਂ ਪਾਸੇ ਬਣ ਕੇ ਪੁੱਛ ਮਾਰਦਾ ਦਿੰਦਾ ਸੀ ਲੋਕਾਂ ਨੂੰ ਕੀ ਟੂ ਕਰਨਾ ਕਰਦਾ ਧੰਦਾ ਕਰਦਾ ਸੀ ਉਹ ਦੇਖੋ ਆ ਬੜਾ ਸੈਂਸਿਟਿਵ ਰਿਲੀਜੀਅਸ ਮੈਟਰ ਹੈਗਾ ਜਿਹਦੇ ਵਿੱਚ ਬਟ ਯੈਸ ਆ ਜਿਹੜਾ ਹੈਗਾ ਹੁਣ ਕ੍ਰਿਸ਼ਨਿਟੀ ਪ੍ਰੈਕਟਿਸ ਕਰਦਾ ਸੀਗਾ ਤੇ ਇੱਥੇ ਜਿਹੜਾ ਹੈਗਾ ਹੁਣ ਸ਼ਾਰਪੁੱਛ ਇਸਨੇ ਲਗਭਗ 3-4 ਸਾਲਾਂ ਤੋਂ ਲੈ ਰਿਆ ਸੀਗਾ ਤੇ ਲੋਕਲ ਆਪਣੇ ਏਰੀਆ 'ਚ ਜਿਹੜਾ ਇਨ ਰੂਟੀਨ ਪਨਾ ਪਿੱਛੇ ਬੈਕਗਰਾਉਂਡ ਚ ਕੀ ਕੰਮ ਕਰਦਾ ਸੀਗਾ दट ਜਿਹ ਉਹ ਦੈਟ ਇਜ਼ ਦੀ ਕੇਸ ਬਟ ਜਿਹੜਾ ਸਾਹਮਣੇ ਦਾ ਜਿਹੜਾ ਫੇਸ ਸੀਗਾ ਇਹਦਾ ਉਹ ਇੱਕ ਰਿਲੀਜੀਅਸ ਪ੍ਰੀਚਰ ਦਾ ਕੰਮ ਈ ਆ ਪ੍ਰੈਕਟਿਸ ਕਰਨ ਦਾ ਕੰਮ ਜਿਹੜਾ ਹਾਤਰੀਂ ਦੀ ਫੈਮਿਲੀ ਮੇਰੇ ਕੋਲ ਆਇਆ ਤਾਂ ਲੱਗਦਾ ਜੀ ਅੱਗੇ ਹਾਤਰੀਂ ਦੀ ਫੈਮਿਲੀ ਮੇਰਾ ਜੋ ਵੀ ਕੋਈ ਮੈਂਬਰ ਇਹਦੇ ਨਾਲ ਜੀ ਇਸ ਇਸ ਸਪਾਇਨ ਦੇ ਕੰਮ ਚ ਇਹਦੀ ਫੈਮਿਲੀ ਦਾ ਕੋਈ ਰੋਲ ਸਾਹਮਣੇ ਨਹੀਂ ਆਇਆ ਹੈਗਾ ਆ ਜੋ ਸੁਣਾਉ ਤੇ ਜੇਕਰ ਇਹਨਾਂ ਦੇ ਮੋਬਾਈਲ ਫੋਨਸ ਤੇ ਡਾਟਾ ਕੋਈ ਸਾਹਮਣੇ ਆਉਂਦੀ ਤੇ ਫਿਰ ਅਕੋਰਡਿੰਗਲੀ ਸੀ ਸਰ ਕੁਛ ਨਹੀਂ ਲੱਕ ਰਿਹਾ ਮਾਨ ਕੰਟੀਨਿਊ ਤਾਂ ਤਾਂ ਲੱਗਦਾ ਵੀ ਕੁਝ ਹੋਰ ਫੈਕਟਰਸ ਆ ਜਿਹੜੇ ਅਪਡੇਟਸ ਨੇ ਸਮਝਾਉਂਦੇ ਇਹ ਸੋ ਡੈਫੀਨਿਟਲੀ ਇਹ ਕੋਈ ਚੀਹ ਟੈਕਨੀਕਲ ਇਨਵੈਸਟੀਗੇਸ਼ਨ ਵਾਲਾ ਕੇਸ ਹੈਗਾ ਬੜਾ ਲੈਸਲ ਸਿਕਿਉਰਿਟੀ ਦੇ ਰਿਲੇਟਡ ਬੜਾ ਇੰਪੋਰਟੈਂਟ ਕੇਸ ਹੈਗਾ ਜਿਹੜਾ ਪੰਜਾਬ ਪੁਲਿਸ ਨੇ ਤੇ ਕਾਉਂਟਰ ਇੰਟੈਲੀਜੈਂਸ ਨੇ ਜਿਹੜਾ ਕ੍ਰੈਕ ਕੀਤਾ ਹੈਗਾ ਤੇ ਹੁਣ ਇਹਦੇ ਮੋਬਾਈਲ ਦੀ ਸਾਰੀ ਡਾਟਾ ਰਿਟਰੀਵਲ ਪਲੱਸ ਜਿਹੜਾ ਹੈਗਾ ਜਿਹੜੇ SIM ਕਾਰਡਸ ਨੇ ਖਰੀਦੇ ਹੈਗੇ ਉਹਨਾਂ ਦਾ ਆਇਡੈਂਟੀਫਿਕੇਸ਼ਨ ਮਾਚ ਕਿਹੜੇ ਡਾਕੂਮੈਂਟਸ ਨੇ ਯੂਜ਼ ਕੀਤੇ ਹੈਗੇ ਹੋਰ ਡਾਕੂਮੈਂਟਸ ਅੰਮਦਾ ਵੈਰੀਫਿਕੇਸ਼ਨ ਤੇ ਹੋਰ ਸਾਰੀ ਕਿਸ ਕਿਸ ਤਰੀਕੇ ਦੀ ਇਨਫੋਰਮੇਸ਼ਨ ਜਿਹਨੇ ਭੇਜੀ ਹੈਗੀ ਉਹ ਵੀ ਸਾਰਾ ਜਿਹੜਾ ਹੈਗਾ ਪੂਰਾ ਡਾਟਾਉਂਡ ਚੈੱਕ ਹੋ ਜਾ ਸਾਰਾ ਸਰ ਬੇਸਿਕਲੀ ਹੁਸ਼ਿਆਰ ਕਰਦੀਆਂ ਇਹ ਲੋਕੇਸ਼ਨ ਵਗੈਰਾ ਤੋਂ ਸ਼ੇਅਰ ਕਰਤਾ ਸੇ ਇਨਫੋਰਮੇਸ਼ਨ ਜਾਂ ਜਿੱਦਾਂ ਸਾਡੇ ਨਾਲ ਮਿਲਟੀ ਏਰੀਆ ਵਿੱਚ ਸਟਾਰਟ ਹੋ ਜਾਂਦਾ ਆਦਮਪੁਰਾ ਉਹ ਚੀਜ਼ ਦੀ ਗੱਲ ਆ ਇਥੇ ਕਿਸਾਨ ਹੁਣ ਤੱਕ ਜਿਹੜੀ ਗੁਸਤਾ ਛੇਗੀ ਉਹਦੇ ਵਿੱਚ ਹੁਸ਼ਿਆਰ ਹੁੰਦੇ ਮਤਲਬ ਲੋਕਲ ਏਰੀਆ ਦੀ ਇਨਫੋਰਮੇਸ਼ਨ ਇਹ ਅਸ਼ੇਰ ਇੱਕ ਖਤਮ ਕਰੇਗਾ ਕਿੰਨੇ ਸਮੇਂ ਦੇ ਵਿੱਚ ਇਹ ਦੋ ਦੋ ਦਫਾ ਇਹ ਪੱਕਾ ਸਮਾਂ ਹੋ ਗਿਆ ਦੋ ਸਾਲਾਂ ਦੇ ਵਿੱਚ ਇੱਕ ਵਾਰ ਅਟਰੋਂ ਦੂਸਰੀ